ਅਕਾਲ ਜੀ ਸਾਰਿਆਂ ਨੂੰ, ਆਪਾਂ ਬੁਲਾਉਂਦੇ ਆ ਸਤਿ ਸ੍ਰੀ ਅਕਾਲ। ਤੇ ਆਪਾਂ ਰਾਜਗੜ੍ਹ ਸੌਂਦੇਵਾਲ ਖੜੇ ਆ ਅੱਜ, ਸ਼ਹਿਰ ਸਮਾਣੇ ਦੇ ਲਵੇ ਪਿੰਡ ਢਨੇਠਾ ਤੇ ਰਾਜਗੜ੍ਹ ਸੌਂਦੇਵਾਲ, ਤੇ ਜੋ ਕਿ ਆਪਣਾ ਚਰਨਾ ਵਪਾਰੀ ਆ, ਰੋਜ਼ ਮੰਡੀਆਂ ਦਾ ਸ਼ਿੰਗਾਰ ਹੈ, ਉਹਦੇ ਘਰੇ ਪਹੁੰਚੇ ਆ।
ਸੌਂਦੇ ਰਾਜਗੜ੍ਹ ਸੌਂਦੇ ਵਾਲੀ,
ਵਧੀਆ ਬੱਕਰੀਆਂ ਚਰਨੇ ਨੇ ਆਪਦੇ ਘਰੋਂ ਕੱਢ ਕੇ ਦਿੱਤੀਆਂ, ਜਿਹੜੀਆਂ ਕੱਲ ਲੈ ਕੇ ਆਏ ਸੀ ਢੇਰੀ ਛਾਂਟ ਕੇ ਵਧੀਆ, ਤੇ ਜਿਵੇਂ ਵੀ ਕਿਹਾ ਉਹਨੇ ਉਸੇ ਰੇਟ ਨਾਲ ਦੇਤੀਆਂ।
ਹਾਂਜੀ,
ਜਿਨ੍ਹਾਂ ਦੇ ਗੈਲ ਪੰਜ ਬੱਕਰੀਆਂ ਦੇ ਸੱਤ ਬੱਚੇ ਤਕੜੇ ਬਰੋਬਰ ਦੇ, ਇੱਕ ਬੱਕਰੀ ਸੂਣ ਵਾਲੀ ਹੈ, ਨੌਜਵਾਨ ਬੱਕਰੀਆਂ ਨੇ, ਕੋਈ ਬੁੜੀ ਨਹੀਂ।
ਸੱਤ, ਇੱਕ ਸੂਣ ਵਾਲੀ ਹੈ ਜੀ।
ਤੇ ਸਰਦਾਰ ਜੀ ਨੇ ਲਈਆਂ ਨੇ। ਕਿਹੜਾ ਪਿੰਡ ਹੈ ਸਰਦਾਰ ਜੀ?
ਤਾਰਾਂ ਵਾਲੀ ਤੋਂ
ਤਾਰਾਂ ਵਾਲੀ ਤੋਂ ਆਇਆ ਸਰਦਾਰ ਜੀ, ਲਖਵਿੰਦਰ ਸਿੰਘ ਸਰਦਾਰ, ਜਿਨ੍ਹਾਂ ਦਾ ਬੇਟਾ ਕੈਨੇਡਾ ਉੱਥੇ ਅਮਰੀਕਾ ਬੈਠਾ।
ਸਰਦਾਰ ਲਖਵਿੰਦਰ ਸਿੰਘ। ਇਹ ਲਈਆਂ ਵੀ ਇਹ ਸ਼ੌਂਕ ਨਾਲ ਹੀ ਨੇ ਜੀ, ਸ਼ੌਂਕ ਹੀ ਆ ਵੀ।
ਇਹਨੇ ਆਖਿਆ ਵੀ ਮੈਂ ਵਿਹਲਾ ਬੈਠਾ ਰਹਿਣਾ, ਸ਼ੌਂਕ ਪੂਰਾ ਕਰੀ ਜਾਊਂਗਾ। ਵੀ ਇੱਕ ਇਹਨੇ ਮੱਝ ਰੱਖੀ ਆ, ਪੰਜ ਲਊਗਾ ਬੱਕਰੀਆਂ ਤੇ ਆਪਦੀਆਂ ਮੌਜ ਨਾਲ ਆਪਦੀਆਂ ਨੂੰ ਦੇਖਭਾਲ ਕਰੀ ਜਾਊਗਾ, ਵੀ ਵਿਹਲੇ ਦਾ ਟਾਈਮ ਨਹੀਂ ਲੱਗਦਾ।
ਹਾਂ, ਇਹਨੂੰ ਕੱਢ ਲਓ ਤਾਈ ਬੱਕਰੀ ਮਾੜੀ।
ਵੀ ਸਰਦਾਰ ਬੰਦਾ
ਸੱਤ ਬੱਚੇ ਵੀ ਦਿਖਾ ਦਿਓ ਬੱਕਰੀਆਂ ਮਾਰ।
ਸੱਤ ਬੱਚੇ, ਬੱਚੇ ਵੀ ਦਿਖਾ।
ਐ ਨੂੰ ਤੋਰ ਲਓ ਬਾਈ ਮਾੜੀ।
ਤੇ ਸਰਦਾਰ ਨੇ ਆਪਦਾ ਸ਼ੌਂਕ ਪੂਰਾ ਕਰਿਆ ਅੱਜ।
ਆਜ ਲੈ ਕੇ ਫੜ ਕੇ ਬੱਚੇ ਲਿਆ ਕੱਢ ਕੇ।
ਵੀ ਜੇ ਇਹਨੂੰ ਕੰਮ ਚੰਗਾ ਲੱਗਿਆ ਤਾਂ ਇਹ 2-4 ਸਾਲ ਰੱਖੂ, ਹੋਰ ਵਧਾ ਲੂਗਾ।
ਠੀਕ ਹੈ ਜੀ।
ਨਾ ਕੰਮ ਚੰਗਾ ਲੱਗਿਆ ਤਾਂ ਥੋੜੀਆਂ ਰੱਖ ਲੂਗਾ। ਜੇ ਕੰਮ ਚੰਗਾ ਲੱਗਿਆ ਤਾਂ ਵਧਾ ਵੀ ਲਊਗਾ।
ਹਾਂ, ਕੱਢ ਦੋ ਤਾਈ ਗਾਹਾਂ ਬੱਕਰੀ।
ਸੱਤ ਬੱਚੇ, ਸੱਤ ਬੱਚੇ ਤੇ ਪੰਜ ਬੱਕਰੀਆਂ, 12 ਨਗ ਅੱਜ ਲੈ ਕੇ ਚੱਲੇ।
ਇਹੀ ਵੱਧ ਜਾਣਗੀਆਂ, ਵਾਧੂ ਵੱਧ ਜਾਣੀਆਂ ਨੇ ਇਹ।
ਬਿਲਕੁਲ ਜੀ।
ਇੱਕ ਬੱਕਰੀ ਗੱਭਣ ਹੈ ਸੂਣ ਵਾਲੀ।
ਬੱਚੇ ਵੀ ਦਿਖਾ ਦੇ ਕੈਮਰਾ ਮਾਰ ਕੇ ਵਿੱਚ ਸਾਰੇ ਬੱਚੇ ਵੀ ਵੱਡੇ ਨੇ ਬਾਈ, ਸਾਰੀ ਬੱਕਰੀਆਂ ਵਾਲਾ
ਹਾਂ, ਬੱਚੇ ਵੀ ਦਿਖਾ ਬੇਟੇ। ਹਾਂ ਵੀ ਐਡੇ ਐਡੇ ਬੱਚੇ ਕੋਈ ਬੱਕਰੀਆਂ ਦੇ ਗਏ ਨੇ, ਐਡੇ ਐਡੇ ਬੱਚੇ, ਤਕੜੇ ਬੱਚੇ ਦਿੱਤੇ ਨੇ ਦੋ ਦੋ, ਤੇ ਇੱਕ ਬੱਕਰੀ ਗੱਲ ਕੱਲਾ, ਤਿੰਨਾਂ ਗੱਲ ਦੋ ਦੋ ਨੇ।
ਕੱਲਾ। ਹਾਂ ਜੀ, ਦੋ ਦੋ ਨੇ ਜੀ, ਦੋ ਨੇ।
ਤੇ ਚੰਗੀਆਂ ਬੱਕਰੀਆਂ ਕੁਆਲਿਟੀ ਦੀਆਂ, ਕੱਦਾਂ ਵਾਲੀਆਂ
ਸੱਤ ਬੱਚੇ ਆ, ਗੱਬਣ ਆ ਗਈ।
ਸੱਤ ਬੱਚੇ
ਪੂਰੀਆਂ। ਮਾਲ ਬਾਈ ਦੇ ਆਉਣ ਸਾਰ ਹੀ ਪਸੰਦ ਆ ਗਿਆ ਤੇ ਭਾਅ ਬਾਜ਼ਾਰ ਨਾਲ ਹੀ ਮਿਲੀਆਂ ਨੇ ਜੀ।
ਬਿਲਕੁਲ ਜਾਇਜ਼ ਰੇਟ ਤੇ ਹੀ ਮਿਲੇ।
ਕੋਈ ਲੱਖਾਂ ਦੇ ਰੇਟ ਵਾਲੀਆਂ ਬੱਕਰੀਆਂ ਨਹੀਂ, ਨਾ 2 ਲੱਖ ਵਾਲੀਆਂ। ਵਿੱਚ ਲੋਕ ਮੇਰੇ ਵੀਰ ਕਹਿੰਦੇ ਨੇ ਵੀ 2.5 ਲੱਖ ਦੀ ਵੇਚਤੀ ਮੈਂ 2 ਲੱਖ ਦੀ। ਜੇ ਕੱਲ ਕਲਾ ਨੂੰ ਕੁਝ ਹੋ ਜੇ ਬੱਕਰੀ ਨੂੰ, ਆਪਾਂ ਤਾਂ ਮਾਰੇ ਗਏ।
ਮਾਰੇ ਗਏ, ਮਾਰੇ ਗਏ ਜੀ।
ਇਹ ਅੱਜ ਆਪਾਂ ਨੇ ਗੈਲ ਬੱਚਿਆਂ ਵਾਲੀਆਂ ਲੈ ਲਈਆਂ, 2 ਰੁਪਏ ਸਸਤੀਆਂ ਲੈ ਲਈਆਂ, ਮਹਿੰਗੀਆਂ ਲੈ ਲਈਆਂ। ਇਹ ਚਲੋ ਕੋਈ ਐਡੀ ਮਾਰ ਚ ਨਹੀਂ ਗੱਲ।
ਆਹ ਕੱਢ ਦੇ ਬੱਕਰੀ ਗਾਂ।
ਕੱਲ ਨੂੰ ਆਪਾਂ ਕੰਮ ਵੀ ਛੱਡਦੇ ਹਾਂ 2 ਸਾਲ ਨੂੰ, ਤਾਂ ਆਪਣੀ ਪੂੰਜੀ ਪੂਰੀ ਤਾਂ ਹੋ ਜੂ। ਕਿਉਂ ਜੀ?
ਤੁਹਾਨੂੰ ਬਾਈ ਜੀ ਆਪਣੇ ਕੋਲੇ ਆ ਕੇ ਕਿਵੇਂ ਲੱਗਿਆ ਇਹ ਚੀਜ਼ ਦਾ ਵੀ ਮਾਲ ਦੇਖਿਆ ਤੁਸੀਂ ਆ ਕੇ?
ਬਹੁਤ ਵਧੀਆ ਲੱਗਾ, ਬਹੁਤ ਲੱਗੀ।
ਅੱਛਾ, ਨਹੀਂ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਵੀ, ਤੁਸੀਂ ਸਾਡੇ ਕੋਲੇ ਆਏ ਹੋਗੇ।
ਸਾਡੀਆਂ ਵੀਡੀਓ ਵੇਖਣਾ ਰਹਿੰਦੇ ਅੱਗੇ ਨਾਲ ਰਾਜੂ ਤਾਂ ਬਹੁਤ ਵੀਡੀਓ ਵੇਖਦੇ ਆ।
ਲੱਗਿਆ ਬਹੁਤ ਸਹੀ,
ਤੇ
ਤੁਹਾਨੂੰ ਜਾਨਵਰ ਵੀ ਵੀਰੇ ਤਸੱਲੀ ਨਾਲ ਦਿੱਤੇ ਨੇ, ਦੇਖੋ ਵੀਡੀਓ ਬਣਦੀ ਹੈਗੀ, ਕਮੀ ਪੇਸ਼ੀ ਵਾਲਾ ਜਾਨਵਰ ਬਾਈ ਤੁਹਾਨੂੰ ਕੋਈ ਵੀ ਨਹੀਂ ਦਿੱਤਾ ਹੈਗਾ।
ਦੇਖੋ ਜੀ, ਇੱਕ ਗੱਲ ਹੋਰ ਹੈ ਸਰਦਾਰ ਜੀ, ਕਈ ਵਾਰੀ ਇਹ ਅੜ ਜਾਂਦਾ ਹੈ,
ਆਹ ਬੱਚੇ ਚੁੰਗਦੇ ਦਿਖਾ ਦਿਓ ਬਾਈ, ਚੁੰਗਦੇ ਦਿਖਾਓ। ਪੱਠਾਂ ਦੇ ਥੱਲੇ ਦੇਖੋ ਜੀ, ਪੱਠਾਂ ਬਹੁਤ ਟੌਪ ਦੀਆਂ ਨੇਗੀਆਂ।
ਕਈ ਵਾਰੀ ਇਹ ਬੰਦਾ ਅੜ ਜਾਂਦਾ, ਮੈਨੂੰ ਘੂਰ ਕੇ ਵੀ ਖੜਾ ਦੇਣਾ ਤੇ ਹਟ ਮੁੰਡਿਆ ਪਿੱਛੇ,
ਕਿਉਂ ਜੀ?
ਦੇਖਦਾ ਮੈਂ ਵੀਡੀਓ ਸਾਰੀ।
ਮੇਰੀ ਸ਼ਰਮ ਮੰਨਦਾ ਇਹ, ਬੋਲਦਾ ਨਹੀਂ ਮੇਰੇ ਮੂਹਰੇ ਤੇ ਥਾਪੜਾ ਵੀ ਮਾਰਾਂ ਨਹੀਂ ਮੈਂ ਇਹਦਾ ਕੀ ਦੇਣਾ, ਕਿੱਡਾ ਦਾੜੀ ਵਾਲਾ ਮੁੰਡਾ।
ਬਿਲਕੁਲ ਜੀ, ਬਿਲਕੁਲ।
ਕਹਿੰਦਾ ਚੱਲ ਤਾਇਆ ਜਿਵੇਂ ਤਾਂ ਕਰਤੀ ਠੀਕ ਹੈ। ਇਹ ਨਿੱਘਾ ਬਹੁਤ ਨਿੱਘਾ, ਬਾਜੀਗਰ ਦਾ ਪੁੱਤ, ਇਹੀ ਜੀ ਗੱਲ ਨਹੀਂ, ਬਹੁਤ ਨਿੱਘਾ ਜਵਾਕ, ਇਹੋ ਜਿਹੇ ਘਰ ਘਰ ਜੰਮਣ।
ਉਹ ਇਹ ਤਾਂ 8 ਸਾਲ ਦੇ ਸੀ ਬੱਕਰੀਆਂ ਦੱਬ ਲਏ ਜਿੱਦਣ ਦਾ ਅਸੀਂ ਇਹਨੂੰ ਲਿਆਂਦਾ ਨਾ, 8 ਕੁ ਸਾਲ ਦਾ ਸੀ ਜਿੱਦਣ ਦਾ ਬੱਕਰੀਆਂ 'ਚ ਪਿਆ ਹੋਇਆ।
ਅਸੀਂ ਵੀ ਚਾਰ ਬੱਕਰੀਆਂ ਤੋਂ, ਜਿਵੇਂ ਤੁਸੀਂ ਅੱਜ ਬੱਕਰੀਆਂ ਲਈਆਂ ਨੇ, ਗੱਲ ਸੁਣਨ ਵਾਲੀ ਆ ਇਹ,
ਕਿਉਂ ਜੀ ਹਰੇਕ ਪਾਲੀ ਨੀ ਹੁਣ ਬੱਕਰੀ ਦੰਦਾ ਹੈਗਾ, ਐਵੇਂ ਕਿਹਦੇ ਨਾਲ ਮੱਥਾ ਮਾਰਾਂਗੇ।
ਇਹਨੂੰ ਇਹੀ ਗੱਲ ਕੀ ਆ ਵੀ ਇਮਾਨਦਾਰੀ ਨਾਲ ਕੰਮ ਕਰਨਾ, ਆਪਣੇ ਝੂਠ ਨਹੀਂ ਬੋਲਣਾ।
ਚਾਰ ਬੱਕਰੀਆਂ ਤੋਂ ਤੇ ਅੱਠ ਪੱਠਾਂ ਤੋਂ ਹੀ ਕੰਮ ਸਟਾਰਟ ਕਰਿਆ ਸੀਗਾ ਜੀ। ਮੈਨੂੰ ਪੜਨ ਦਾ ਸ਼ੌਂਕ ਨਹੀਂ ਸੀਗਾ, ਮੈਨੂੰ ਇਹਨਾਂ ਦੇ ਇਸ਼ਕ
ਗਰੀਬੀ ਕੱਟੀ ਹੈ ਬੰਦੇ ਨੇ।
ਗਰੀਬੀ ਕੱਟ ਕੇ ਨਾ ਅਸੀਂ ਇਹਨੂੰ ਆਖਿਆ ਵੀ ਝੂਠ ਨਹੀਂ ਬੋਲਣਾ।
ਜਾਗਿਆ ਹੋਇਆ ਸੀਗਾ। ਇਹਨਾਂ ਤੋਂ ਹੀ ਅੱਜ ਬਾਬੇ ਦੀ ਕਿਰਪਾ ਬਾਈ, ਕਿਸੇ ਗੱਲ ਦੀ ਕਮੀ ਨਹੀਂ ਛੱਡੀ ਇਹਨਾਂ ਨੇ।
ਚਲੋ ਵਧੀਆ। ਹਾਂ, ਮਾਰਨਾ।
ਹਾਂਜੀ।
ਬਾਕੀ ਮੈਂ ਤਾਂ ਬਹੁਤ ਪੁਰਾਣਾ ਮੁੱਢਾ, ਅੱਜ ਦਾ ਨਹੀਂ, ਮੈਂ ਤਾਂ ਬਹੁਤ ਸਦੀਆਂ ਲੰਘ ਗਈਆਂ ਮਾਲਾਂ ਵਿੱਚ ਮੈਨੂੰ ਫਿਰਦੇ ਨੂੰ।
ਅੱਛਾ।
ਹੁਣ ਕੱਲ ਤਾਂ ਮੇਰੀਆਂ ਹੀ ਬੱਕਰੀਆਂ ਦੇਖੀਆਂ, ਤੇਰੀ ਰੂਹ ਖੁਸ਼ ਹੋ ਗਈ।
ਹਾਂ, ਸਹੀ ਗੱਲ ਹੈ।
ਚਲੋ ਕੱਲ ਕੋਈ ਬੱਚਾ ਵੀ ਲੈ ਗਿਆ ਬੰਦਾ 10,000 ਦਾ, ਮੇਰਾ ਚੇਲਾ ਵੀ ਬਣਿਆ, ਵੀਡੀਓ ਵੀ ਬਣੀ ਹੈ, ਮੈਨੂੰ ਸਾਰੇ ਕੱਪੜੇ ਵੀ ਦੇ ਗਿਆ ਵਿਚਾਰਾ ਪਾਉਣ ਨੂੰ।
ਠੀਕ ਆ ਜੀ।
ਹੱਥ ਧਰਿਆ ਆਪਾਂ ਉਹਦੇ ਤੇ, ਖੁਸ਼ ਹੋ ਕੇ।
ਹਾਂ, ਚਲੋ ਠੀਕ ਆ ਜੀ ਫਿਰ।
ਨਾ ਜੀ, ਧੰਨਵਾਦ।
ਧੰਨਵਾਦ ਜੀ, ਸਤਿ ਸ੍ਰੀ ਅਕਾਲ, ਵਾਧਾ ਕਰਨ।